ਬਾਬਾ ਫ਼ਰੀਦ ਜੀ ਦੀ ਸਾਰੀ ਨਾਮ ਲੇਵਾ ਸੰਗਤ ਜਿੱਥੇ ਵੀ ਕਿਤੇ ਇਸ ਇਲਾਕੇ ਦੀ, ਦੇਸ਼ ਵਿਦੇਸ਼ 'ਚ, ਸੂਬੇ 'ਚ ਬੈਠੀ ਹੈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਫਰੀਦਕੋਟ ਵਿਖੇ ਬਾਬਾ ਫ਼ਰੀਦ ਜੀ ਦਾ ਜਿਹੜਾ 23 ਸਤੰਬਰ ਦਾ ਆਗਮਨ ਪੁਰਬ ਹੈ, ਇਸ ਵਾਰ ਵੀ ਉਹ ਬਹੁਤ ਹੀ ਧੂਮ-ਧਾਮ ਨਾਲ, ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਤੇ ਇਹ ਜਿਹੜਾ ਆਗਮਨ ਪੁਰਬ ਹੈ, 19 ਤਰੀਕ ਨੂੰ ਇਹਦੀ ਰਸਮੀ ਸ਼ੁਰੂਆਤ ਹੁੰਦੀ ਹੈ ਟਿੱਲਾ ਬਾਬਾ ਫ਼ਰੀਦ ਵਿਖੇ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਇਹ 23 ਸਤੰਬਰ ਨੂੰ ਇਹਦੀ ਸਮਾਪਤੀ ਹੁੰਦੀ ਹੈ। 23 ਸਤੰਬਰ ਨੂੰ ਸੁਬਾਹ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ ਟਿੱਲਾ ਸਾਹਿਬ, ਤੇ ਉੱਥੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਜਿਹੜਾ ਉਹ ਗੁਰਦੁਆਰਾ ਗੋਦੜੀ ਸਾਹਿਬ ਰਵਾਨਾ ਹੁੰਦਾ, ਤੇ ਉੱਥੇ ਉਹ ਨਗਰ ਕੀਰਤਨ ਦੇ ਪਹੁੰਚਣ ਉਪਰੰਤ ਧਾਰਮਿਕ ਜਿਹੜੇ ਦੀਵਾਨ ਸਟੇਜ ਲੱਗਦੀ ਹੈ, ਉੱਥੇ ਜਿਹੜੇ ਅਸੀਂ ਦੋ ਅਵਾਰਡ ਦਿੰਦੇ ਹਾਂ ਹਰ ਸਾਲ, ਉੱਥੇ ਉਹ ਦਿੱਤੇ ਜਾਂਦੇ ਆ। ਹਾਂਜੀ, ਪਹਿਲਾ ਅਵਾਰਡ ਹੈ ਬਾਬਾ ਫ਼ਰੀਦ ਸਮਾਜ ਸੇਵੀ ਅਵਾਰਡ, ਜਿਹਨੂੰ ਕਹਿ ਦਿੰਦੇ ਹਾਂ ਆਪਾਂ ਸਰਵਿਸ ਆਫ ਹਿਊਮੈਨਿਟੀ, ਜਿਹਦੇ 'ਚ 1 ਲੱਖ ਰੁਪਈਆ ਨਗਦ ਰਾਸ਼ੀ, ਦੁਸ਼ਾਲਾ, ਸਾਈਟੇਸ਼ਨ, ਸਰੋਪਾਓ, ਇਹ ਸਭ ਭੇਟ ਕੀਤੇ ਜਾਂਦੇ ਆ। ਦੂਜਾ ਜਿਹੜਾ ਅਵਾਰਡ ਹੈ, ਉਹਦਾ ਨਾਂ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ ਹੈ। ਉਹ ਹਜੇ ਪਿਛਲੇ ਸਾਲ ਹੀ ਅਸੀਂ ਜਿਹੜੇ ਬਾਬਾ ਫ਼ਰੀਦ ਸੰਸਥਾਵਾਂ ਦੇ ਮੁੱਖ ਸੇਵਾਦਾਰ ਸੀ, ਉਹਨਾਂ ਨੇ 54 ਸਾਲ, ਅੱਧੀ ਸਦੀ ਤੋਂ ਉੱਪਰ ਇਹ ਸੇਵਾ ਨਿਭਾਈ ਹੈ, ਉਹਨਾਂ ਦੀ ਯਾਦ 'ਚ ਅਸੀਂ ਸ਼ੁਰੂ ਕੀਤਾ, ਕਿਉਂਕਿ ਪਿਛਲੀ ਸਾਲ ਉਹਨਾਂ ਦਾ ਜਿਹੜਾ ਉਹਨਾਂ ਤੋਂ ਬਾਅਦ ਉਹਨਾਂ ਦੇ ਦੇਹਾਂਤ ਤੋਂ ਪਹਿਲਾ ਆਗਮਨ ਪੁਰਬ ਸੀਗਾ ਉਹਨਾਂ ਦੀ, 23 'ਚ ਉਹਨਾਂ ਦਾ ਦੇਹਾਂਤ ਹੋਇਆ, ਤੇ ਐਤਕੀ ਇਹ ਦੂਜਾ ਜਿਹੜਾ ਉਹਨਾਂ ਦਾ ਯਾਦਗਾਰੀ ਅਵਾਰਡ ਉਹਨਾਂ ਦਾ ਦੇਣਾ। ਇਹ ਅਵਾਰਡ ਜਿਹੜਾ ਕਿਸੇ ਸਾਹਿਤ 'ਚ, ਕਲਾ 'ਚ, ਸਪੋਰਟਸ ਜਾਂ ਕਿਸੇ ਹੋਰ ਕਿਸੇ ਪੰਜਾਬ ਦੇ ਵਾਸੀ ਨੇ ਕਿਸੇ ਨਾਮ ਨਾਲ ਖੱਟਿਆ ਹੋਵੇ, ਕਿਸੇ ਵਿੱਦਿਅਕ ਖੇਤਰ 'ਚ ਬਹੁਤ ਮੱਲਾਂ ਮਾਰੀਆਂ ਹੋਣ ਜਾਂ ਕਿਸੇ ਹੋਰ ਕਿਸੇ ਵੀ ਖੇਤਰ 'ਚ ਹੋਣ, ਉਹਨੂੰ ਅਸੀਂ ਦਿੰਦੇ ਹਾਂ। ਇਹਦੇ ਸਾਰੇ ਜਿਹੜੇ ਦੋਨਾਂ ਅਵਾਰਡਾਂ ਦੀ ਜੂਰੀਡਿਕਸ਼ਨ ਆ, ਉਹ ਪੰਜਾਬ ਦੀ ਹੈਗੀ ਹੈ। ਪੰਜਾਬ 'ਚੋਂ ਕੋਈ ਵੀ ਵਿਅਕਤੀ ਜਾਂ ਸੰਸਥਾ ਅਰਜ਼ੀ ਦੇ ਸਕਦਾ। ਸਭ ਤੋਂ ਵੱਡੀ ਜਿਹੜੀ ਬੇਨਤੀ ਹੈ ਨਾ, ਇਹ ਮੇਲਾ ਨੈਸ਼ਨਲ ਲੈਵਲ ਦਾ ਮੇਲਾ ਬਣ ਗਿਆ 1986 ਤੋਂ। ਇਹਦੇ 'ਚ ਬਹੁਤ ਵੱਡਾ ਇਕੱਠ ਹੁੰਦਾ, ਕਿਉਂਕਿ ਬਹੁਤ ਐਕਟੀਵਿਟੀਜ਼ ਹੁੰਦੀਆਂ, ਖੇਡਾਂ ਹੁੰਦੀਆਂ ਹਰ ਤਰੀਕੇ ਦੀਆਂ, ਅੱਡ ਅੱਡ ਸਪੋਰਟਸ ਕਲੱਬਾਂ ਬਣੀਆਂ, ਕਲਚਰਲ ਪ੍ਰੋਗਰਾਮ ਹੁੰਦੇ ਆ, ਸੈਮੀਨਾਰ ਹੁੰਦੇ ਆ, ਕਿਤਾਬਾਂ ਦੇ ਮੇਲੇ ਹੁੰਦੇ ਆ, ਨਾਟਕ ਲੱਗਦੇ ਆ। ਫਿਰ ਮੇਲੇ 'ਚ ਜਿਹੜੇ ਬਾਬਾ ਜੀ ਦੇ ਪਵਿੱਤਰ ਸਥਾਨ ਆ, ਇੱਥੇ ਲੋਕ ਸ਼ਰਧਾ ਵਜੋਂ ਬਹੁਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀ ਆ। ਤੇ ਖਾਸ ਤੌਰ ਤੇ ਜਿਹੜਾ 23 ਸਤੰਬਰ ਹੁੰਦਾ ਨਾ, ਉਹਦੇ ਬਹੁਤ ਸਾਰੇ ਸਮਾਜ ਸੇਵੀ ਤੇ ਪਿੰਡਾਂ 'ਚੋਂ ਜਿਹੜੀਆਂ ਨੌਜਵਾਨਾਂ ਦੀਆਂ ਕਲੱਬਾਂ ਬਣੀਆਂ, ਉਹ ਲੰਗਰ ਲਾਉਂਦੇ ਆ। ਤੇ ਇਹਨਾਂ ਲੰਗਰਾਂ ਦੀ ਜਿਹੜੀ ਵੇਸਟੇਜ ਹੈ ਨਾ, ਇਹ ਜਿਹੜੀ ਬਹੁਤ ਹੁੰਦੀ ਹੈ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਸਭ ਚੀਜ਼ਾਂ ਉਹਦੀ ਉਹਨਾਂ ਦਾ ਵੇਸਟੇਜ ਦਾ ਕੋਈ ਜ਼ਰੂਰ ਪ੍ਰਬੰਧ ਕਰਨ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਵੇਸਟੇਜ ਨੂੰ ਐ ਨਾ ਸੜਕਾਂ ਤੇ ਜਾਂ ਜਿੱਥੇ ਕਿਤੇ ਉਹਨਾਂ ਦਾ ਮਨ ਕੀਤਾ ਸਿੱਟ ਦੇਣ, ਕਿਉਂਕਿ ਬਾਅਦ 'ਚ ਜਦੋਂ ਮੇਲਾ ਖਤਮ ਹੋ ਜਾਂਦਾ ਨਾ, ਉਦੋਂ ਬਾਅਦ ਪਤਾ ਲੱਗਦਾ ਕਿ ਜਿਹੜੇ ਮੇਲੇ 'ਚ ਲੋਕ ਆਏ ਆ ਜਾਂ ਜਿਹੜੇ ਇਸ ਸੂਬੇ ਦੇ ਵਸਨੀਕ ਆ, ਸ਼ਹਿਰ ਦੇ ਵਸਨੀਕ ਆ, ਇਲਾਕੇ ਦੇ ਕਿੰਨੇ ਕੁ ਸੱਭਿਅਕ ਆ, ਉੱਥੋਂ ਅੰਦਾਜ਼ਾ ਲਗਾਇਆ ਜਾਂਦਾ। ਮੇਲੇ 'ਚ ਮਾੜੇ ਅਨਸਰ ਵੀ ਹੁੰਦੇ ਆ ਮੇਲਿਆਂ 'ਚ, ਇਕੱਠਾਂ 'ਚ। ਉਹਨਾਂ ਵਾਸਤੇ ਮੇਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਦੇ ਬਹੁਤ ਮਹਿੰਗੇ ਮੋਬਾਈਲ, ਬਹੁਤ ਨਗਦੀ ਜਿਹੜੀ ਹੈ ਕੋਈ ਉਹ ਜਾਂ ਕੋਈ ਜੇਵਰਾਤ ਪਾ ਕੇ ਨਾ ਆਉਣ, ਕਿਉਂਕਿ ਉਹਨਾਂ ਨੇ ਦਾਅ ਮੇਲਿਆਂ 'ਚ ਹੀ ਲਾਉਣਾ ਹੁੰਦਾ ਤੇ ਤੁਹਾਡਾ ਜਿਹੜਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਫਿਰ ਨਹੀਂ ਹੋਣੀ, ਨਾ ਕੋਈ ਲੱਭਦੇ ਆ ਤੇ ਤੁਹਾਡਾ ਨੁਕਸਾਨ ਹੁੰਦਾ। ਉਨੀ ਕੀ ਜਿੰਨੀ ਕੁ ਚੀਜ਼ ਜ਼ਰੂਰਤ ਹੈ ਨਾ ਤੁਹਾਨੂੰ, ਉਨੇ ਕੁ ਪੈਸੇ, ਉਹੋ ਜਿਹਾ ਹੀ ਮੋਬਾਈਲ ਲੈ ਕੇ ਆਓ ਤੇ ਉਹਨਾਂ ਦਾ ਤੁਸੀਂ ਖਾਸ ਧਿਆਨ ਆਪ ਰੱਖਣਾ। ਤੁਹਾਡੇ ਥੋੜ੍ਹੇ ਜਿਹੇ ਵੇਸਲੇਪਣ ਨਾਲ ਹੀ ਉਹਨਾਂ ਨੇ ਦਾਅ ਲਾ ਲੈਣਾ। ਤੀਜਾ ਕਿ ਜਿਹੜੇ ਨੌਜਵਾਨ ਪਿੰਡਾਂ 'ਚੋਂ ਲੰਗਰ ਲਾਉਣ ਆਉਂਦੇ ਆ ਜਾਂ ਕੋਈ ਹੋਰ ਸੇਵਾ ਕਰਦੇ ਆ, ਉਹ ਜਿਹੜੇ ਆਪਦੇ ਇਕੱਲੇ ਟਰੈਕਟਰਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ ਆਉਂਦੇ ਆ ਤੇ ਉੱਚੀ ਉੱਚੀ ਉਹਨਾਂ ਦੀ ਆਵਾਜ਼ ਹੁੰਦੀ ਆ, ਉਹ ਸ਼ੋਭਾ ਨਹੀਂ ਦਿੰਦੇ ਇਸ ਧਾਰਮਿਕ ਜਿਹੜੇ ਸਮਾਗਮਾਂ 'ਚ, ਉਹ ਵਾਇਸ ਪੋਲਿਊਸ਼ਨ ਹੁੰਦਾ ਉਹਨਾਂ ਨਾਲ। ਤੇ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਹੈ ਕਿ ਪਿੰਡਾਂ 'ਚ ਪੰਚਾਇਤਾਂ ਨੂੰ, ਗੁਰਦੁਆਰਾ ਕਮੇਟੀਆਂ ਨੂੰ ਗੁਰਦੁਆਰਿਆਂ ਤੇ ਸਪੀਕਰਾਂ ਤੋਂ ਅਨਾਉਂਸ ਕਰਨਾ ਚਾਹੀਦਾ ਕਿ ਭਾਈ ਤੁਸੀਂ ਜਾਓ ਮੇਲੇ 'ਚ, ਆਪਦੀ ਜੋ ਸੇਵਾ ਕਰਨੀ ਆ ਕਰੋ, ਪਰ ਇਹ ਟਰੈਕਟਰਾਂ ਤੇ ਡੀਜੇ ਲਾ ਕੇ ਨਾ ਜਾਓ। ਇੰਨੀਆਂ ਕੁ ਬੇਨਤੀਆਂ ਤੁਹਾਡੇ ਮਾਧਿਅਮ ਰਾਹੀਂ ਕਰਤਾ। ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਬਾਬਾ ਜੀ ਦੇ ਆ ਰਹੇ ਆਗਮਨ ਪੁਰਬ ਤੇ ਲੱਖ ਲੱਖ ਵਧਾਈ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਰੇ ਦਾ ਭਲਾ।